ਸਤਿ ਸ਼੍ਰੀ ਅਕਾਲ ਜੀ। ਆਪਣੇ ਕੋਲ ਕਮੀਜ਼ਾਂ ਦੇ ਕੱਟ ਪੀਸ ਦੁਬਾਰਾ ਰਿਪੀਟ ਤੇ ਪਹੁੰਚ ਚੁੱਕੇ ਆ ਜੀ, ਜਿਨ੍ਹਾਂ ਦੀ ਆਪਾਂ ਤੁਹਾਨੂੰ ਕਲਰ ਡਿਜ਼ਾਈਨਿੰਗ ਚੈੱਕ ਕਰਾਉਣੇ ਆ। ਚੈੱਕ ਕਰੋ ਜੀ, ਬਹੁਤ ਸਾਰਾ ਮਾਲ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਪਹੁੰਚ ਚੁੱਕਿਆ ਹੈ। ਵੈਸੇ ਤਾਂ ਇਹ ਪਹਿਲਾਂ ਵੀ ਆਪਾਂ ਤਿੰਨ ਚਾਰ ਵਾਰ ਜਿਹੜਾ ਮਾਲ ਹੈ ਰਿਪੀਟ ਕਰ ਚੁੱਕੇ ਆ, ਪਰ ਬਹੁਤ ਸਾਰੀਆਂ ਭੈਣਾਂ ਰਹਿ ਗਈਆਂ ਸੀ, ਉਹਨਾਂ ਦੀ ਡਿਮਾਂਡ ਤੇ ਇਹ ਮਾਲ ਆਪਾਂ ਦੁਬਾਰਾ ਰਿਪੀਟ ਕੀਤਾ। ਇਹਦਾ ਕੱਪੜੇ ਦਾ ਬੇਸ ਰਹੂਗਾ ਪੇਪਰ ਕਾਟਨ ਜੀ। ਡਿਜ਼ਾਈਨਿੰਗ ਚੈੱਕ ਕਰੀ ਜਾਓ ਜੀ ਨਾਲ ਨਾਲ, ਤੇ ਰੇਟ ਰਹੂਗਾ ਸਿਰਫ 100 ਰੁਪਏ ਜੀ। ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਜੀ, 100 ਰੁਪਏ ਦਾ ਕਮੀਜ਼ ਦਾ ਪੀਸ ਜੀ। ਤੇ ਇਹ ਮਿਲਣਾ ਕਿਹਨਾਂ ਨੂੰ ਹੈ? ਜਿਹੜੇ ਆਪਣੀ ਵੀਡੀਓ ਨੂੰ ਪੰਜ ਜਣਿਆਂ ਨੂੰ ਸ਼ੇਅਰ ਕਰਨਗੇ, ਲਾਈਕ, ਕਮੈਂਟ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਨੂੰ ਰੋਜ਼ ਨਵੇਂ-ਨਵੇਂ ਆਫਰ ਦੀ ਜਾਣਕਾਰੀ ਮਿਲਦੀ ਰਹੇ। ਚੈੱਕ ਕਰੀ ਜਾਓ ਜੀ ਨਾਲ ਦੀ ਨਾਲ। ਆ ਦੇਖੋ, ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਆਪਣੇ ਕੋਲ, ਜਿਹਦੇ ਵਿੱਚ ਆਪਾਂ ਤੁਹਾਨੂੰ ਬਹੁਤ ਸਾਰੇ ਪੀਸ ਖੋਲ ਕੇ ਵੀ ਚੈੱਕ ਕਰਵਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭੈਣਾਂ ਦਾ ਫਾਇਦਾ ਹੋ ਸਕੇ ਜੀ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਦਾ ਬਟਨ ਉਹਨੂੰ ਜਰੂਰ ਪ੍ਰੈਸ ਕਰ ਦਿਓ ਜੀ, ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਜੀ। ਪੇਪਰ ਕਾਟਨ ਦੇ ਵਿੱਚ ਸਿਰਫ 100 ਰੁਪਏ ਦਾ ਕਮੀਜ਼ ਦਾ ਪੀਸ ਜੀ। ਵੱਧ ਤੋਂ ਵੱਧ ਭੈਣਾਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭੈਣਾਂ ਦਾ ਫਾਇਦਾ ਹੋ ਸਕੇ ਜੀ। ਇਹ ਚੈੱਕ ਕਰੋ ਜੀ, ਕਿਉਂਕਿ ਮਾਲ ਹੈ ਜਿਹੜਾ ਉਹ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੈ। ਆਪਾਂ ਸਾਰੇ ਪੀਸ ਤੁਹਾਨੂੰ ਓਪਨ ਕਰਕੇ ਨਹੀਂ ਦਿਖਾ ਸਕਦੇ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜਾਂਦੀ ਹੈ ਜੀ। ਚੈੱਕ ਕਰੋ ਜੀ। ਬਹੁਤ ਜ਼ਿਆਦਾ ਘੱਟ ਰੇਟਾਂ ਤੇ ਸਿਰਫ 100 ਰੁਪਏ ਦਾ ਕਮੀਜ਼ ਦਾ ਪੀਸ ਜੀ। ਆਓ ਜੀ, ਐਦਾਂ ਦੀਆਂ ਬਹੁਤ ਸਾਰੀਆਂ ਗੱਠਾਂ ਤੁਹਾਨੂੰ ਮਿਲ ਜਾਣਗੀਆਂ ਤੇ ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਓ ਜੀ। ਧੰਨਵਾਦ ਜੀ।